ਸਿਰਫ ਦਸ ਮਿੰਟ ਕੱਢ ਕੇ ਇਹ ਕਹਾਣੀ ਸੁਣਿਓ ਜ਼ਰੂਰ। ਇੱਕ ਵਾਰ ਇੱਕ ਇਨਸਾਨ ਦਾ ਸਾਰਾ ਪਰਿਵਾਰ ਨੌਕਰੀ ਕਰਦਾ ਹੁੰਦਾ ਸਿਵਾਏ ਉਸਦੀ ਮਾਂ ਤੋਂ। ਉਹ ਆਪ ਵੀ, ਉਸਦੀ ਘਰ ਵਾਲੀ ਵੀ ਅਤੇ ਉਸਦਾ ਪਿਓ ਵੀ ਇੱਕ ਸਰਕਾਰੀ ਨੌਕਰੀ 'ਤੇ ਹੁੰਦੇ ਆ। ਅਤੇ ਉਹਨਾਂ ਨੂੰ ਇੱਕ ਵਹਿਮ ਹੋ ਜਾਂਦਾ ਵੀ ਸਾਨੂੰ ਹੁਣ ਕਿਸੇ ਤੱਕ ਲੋੜ ਨਹੀਂ ਪੈਣੀ, ਵੀ ਸਾਨੂੰ ਹੁਣ ਦੋ ਢਾਈ ਲੱਖ ਰੁਪਈਆ ਮਹੀਨੇ ਬਾਅਦ ਡਿੱਗਦਾ ਵਾ ਕਿ ਅਸੀਂ ਆਪਦੀਆਂ ਸਾਰੀਆਂ ਜ਼ਰੂਰਤਾਂ ਹੁਣ ਪੈਸੇ ਨਾਲ ਹੀ ਪੂਰੀਆਂ ਕਰ ਲਾਂਗੇ। ਅਤੇ ਆਪਣੇ ਇੱਕ ਕਹਾਵਤ ਵੀ ਆ ਅਤੇ ਸੱਚ ਵੀ ਆ ਵੀ ਹਰੇਕ ਚੀਜ਼ ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ। ਅਤੇ ਇਹ ਕਹਾਣੀ ਹੁਣ ਇਸ ਤਰ੍ਹਾਂ ਵਾ, ਬਣੇ ਰਹੋ, ਸਾਰੀ ਵੇਖਿਓ ਤਾਂ ਜੋ ਤੁਸੀਂ ਵੀ ਸਮਝ ਸਕੋ ਵੀ ਹਰੇਕ ਥਾਂ ਪੈਸਾ ਕੰਮ ਨਹੀਂ ਆਉਂਦਾ। ਉਹ ਇਨਸਾਨ ਦਸ ਬਾਰਾਂ ਸਾਲ ਹੋ ਗਏ ਉਸ ਨੂੰ ਨੌਕਰੀ ਕਰਦੇ ਨੂੰ ਅਤੇ ਦਸ ਬਾਰਾਂ ਸਾਲ ਉਸਦੇ ਪਿਓ ਨੂੰ ਅਤੇ ਸੱਤ ਅੱਠ ਸਾਲ ਹੋ ਸਕ ਹੋ ਜਾਂਦੇ ਆ ਉਹਦੀ ਘਰਵਾਲੀ ਨੂੰ। ਅਤੇ ਮੰਨ ਲਓ ਜੇ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਵੀ ਤਨਖਾਹ ਹੋਈ ਤਾਂ ਕਿੰਨੀ ਤਨਖਾਹ ਬਣਦੀ ਆ ਵੀ ਉਹ ਜੋ ਮਰਜ਼ੀ ਆਪਦਾ ਖਰੀਦ ਸਕਦੇ ਆ, ਭਾਵੇਂ ਮਹੀਨੇ ਬਾਅਦ ਗੱਡੀ ਖਰੀਦ ਲੈਣ, ਆਪਦੇ ਗੱਡੀ ਖਰੀਦ ਲੈਣ, ਫੋਨ ਖਰੀਦ ਲੈਣ, ਘਰ ਢਾਹ ਢਾਹ ਬਣਾਈ ਜਾਣ। ਉਹ ਉਹਨਾਂ 'ਤੇ ਡਿਪੈਂਡ ਕਰਦਾ ਵੀ ਪੈਸਾ ਕਿੱਥੇ ਲਾਉਣਾ। ਪਰ ਜਦੋਂ ਉਹਨਾਂ ਨੇ ਦਸ ਬਾਰਾਂ ਸਾਲ ਬਹੁਤ ਐਸ਼ ਕੀਤੀ ਅਤੇ ਸਮਾਂ ਐਸਾ ਬਣਦਾ ਕਿ ਉਹਦਾ ਪੁੱਤ ਨਸ਼ੇ 'ਤੇ ਲੱਗ ਜਾਂਦਾ। ਨਸ਼ਾ ਇੱਦਾਂ ਦਾ ਲਾ ਲੱਗ ਜਾਂਦਾ ਵੀ ਉਹਦੀ ਨਸ਼ੇ ਦੀ ਲਤ ਲੱਗ ਜਾਂਦੀ ਆ ਅਤੇ ਦੋ ਤਿੰਨ ਸਾਲ ਨਸ਼ੇ ਕਰਦੇ ਨੂੰ ਹੁੰਦੇ ਆ। ਚਲੋ ਉਹਦਾ ਨੌਕਰੀ 'ਤੇ ਆਉਣਾ ਜਾਣਾ ਬਣਿਆ ਰਹਿੰਦਾ। ਜਦੋਂ ਉਹ ਆਉਂਦਾ ਜਾਂਦਾ, ਆਪਾਂ ਨੂੰ ਸ਼ੱਕ ਵੀ ਹੁੰਦਾ ਵੀ ਅੱਗੇ ਇਨਸਾਨ ਕਿਹੋ ਜਿਹਾ ਹੁੰਦਾ ਸੀ ਅਤੇ ਅੱਜ ਕੱਲ੍ਹ ਕਿਹੋ ਜਿਹਾ ਹੁੰਦਾ, ਵੀ ਅੱਖਾਂ ਉਹਦੀਆਂ ਲਾਲ ਰਹਿਣ ਲੱਗ ਪਈਆਂ, ਘਰੇ ਲੇਟ ਆਉਣਾ, ਰੋਟੀ ਖਾਣੀ ਨਹੀਂ, ਅਤੇ ਘਰਦਿਆਂ ਨੂੰ ਵੀ ਥੋੜ੍ਹਾ ਸ਼ੱਕ ਹੋਣ ਲੱਗ ਪਿਆ ਵੀ ਮੁੰਡਾ ਗਲਤ ਰਸਤੇ ਪੈਂਦਾ ਜਾਂਦਾ। ਪਿਓ ਧਿਆਨ ਰੱਖਦਾ, ਪਿਓ ਆਪਦੇ ਪੁੱਤ ਬਦਲੇ ਨੌਕਰੀ ਛੱਡਦਾ ਅਤੇ ਪੁੱਤ ਦਾ ਧਿਆਨ ਰੱਖਦਾ। ਜਦੋਂ ਉਹਨੂੰ ਪਤਾ ਲੱਗਦਾ ਵੀ ਇਹ ਨਸ਼ਾ ਕਰਦਾ, ਪਰ ਉਹਨੂੰ ਫਿਰ ਵੀ ਵਿਸ਼ਵਾਸ ਨਹੀਂ ਹੋਇਆ ਵੀ ਇਹ ਨਸ਼ੇ 'ਤੇ ਲੱਗ ਗਿਆ। ਇੱਕ ਦਿਨ ਐਸਾ ਆਇਆ ਵੀ ਉਹਨੇ ਨਸ਼ੇ ਦੀ ਓਵਰਡੋਜ਼ ਲੈ ਲਈ ਅਤੇ ਇੱਕ ਸੜਕ ਕਿਨਾਰੇ ਡਿੱਗ ਪਿਆ। ਜਦੋਂ ਉਸ ਨੂੰ ਇਲਾਜ ਲਈ ਹੋਸਪਿਟਲ ਲੈ ਕੇ ਜਾਇਆ ਜਾਂਦਾ ਅਤੇ ਹੋਸਪਿਟਲ ਜਦੋਂ ਉਸਨੂੰ ਇੰਜੈਕਸ਼ਨ ਲਾਇਆ ਜਾਂਦਾ ਅਤੇ ਇੰਜੈਕਸ਼ਨ ਅਸਰ ਨਹੀਂ ਕਰਦਾ, ਅਤੇ ਜਦੋਂ ਉਸਦੇ ਟੈਸਟ ਕੀਤੇ ਜਾਂਦੇ ਆ ਡਾਕਟਰ ਦੁਆਰਾ ਤਾਂ ਡਾਕਟਰ ਹੈਰਾਨ ਰਹਿ ਜਾਂਦਾ ਵੀ ਇਸਨੇ ਡਰੱਗ ਲਈ ਹੋਈ ਆ, ਇਸਨੇ ਇੱਕ ਡਰੱਗ ਦਾ ਇੰਜੈਕਸ਼ਨ ਲਾਇਆ ਹੋਇਆ ਵਾ, ਜਿਸ ਕਰਕੇ ਸਾਡਾ ਇੰਜੈਕਸ਼ਨ ਇਸ 'ਤੇ ਅਸਰ ਨਹੀਂ ਕਰਦਾ ਪਿਆ। ਅਤੇ ਜਦੋਂ ਡਾਕਟਰ ਫਿਰ ਆਪਣੇ ਟੈਸਟ ਕਰਕੇ ਬਾਹਰ ਆਉਂਦਾ ਅਤੇ ਉਸਦੇ ਘਰ ਵਾਲਿਆਂ ਨੂੰ ਦੱਸਦਾ ਵੀ ਤੁਹਾਡੇ ਪੁੱਤ ਨੇ ਇੱਕ ਡਰੱਗ ਦਾ ਇੰਜੈਕਸ਼ਨ ਲੱਗਾ ਹੋਇਆ ਲਾਇਆ ਹੋਇਆ, ਜਿਸ ਕਰਕੇ ਉਸਦੀ ਓਵਰਡੋਜ਼ ਨਾਲ ਇਹ ਬੇਹੋਸ਼ ਹੋ ਗਿਆ ਅਤੇ ਇਸ ਨੂੰ ਦੌਰਾ ਪੈ ਗਿਆ ਅਤੇ ਇਸ ਨੂੰ ਹੁਣ ਸਾਡੀ ਦਵਾਈ ਅਸਰ ਨਹੀਂ ਕਰਦੀ ਪਈ। ਜਦੋਂ ਦਵ ਇਸ ਦੀ ਡਰੱਗ ਦਾ ਇੰਜੈਕਸ਼ਨ, ਇਸ ਦਾ ਨਸ਼ਾ ਇਸ ਨੂੰ ਲਵੇਗਾ ਅਤੇ ਅਸੀਂ ਇੰਜੈਕਸ਼ਨ ਲਾਵਾਂਗੇ ਅਤੇ ਇਹ ਥੋੜ੍ਹੇ ਟਾਈਮ ਬਾਅਦ ਠੀਕ ਹੋਊਗਾ। ਠੀਕ ਉਸ ਸਮੇਂ 'ਤੇ ਉਸਦੀ ਘਰਵਾਲੀ ਉਸ ਨੂੰ ਛੱਡ ਕੇ ਜਾਂਦੀ ਆ ਕਿ ਮੈਂ ਇਸ ਨਾਲ ਨਹੀਂ ਰਹਿ ਸਕਦੀ, ਇਸ ਦਾ ਆਉਣ ਵਾਲਾ ਫਿਊਚਰ, ਆਉਣ ਵਾਲਾ ਸਮਾਂ ਇਹ ਸਮੇਂ ਨੂੰ ਖਰਾਬ ਕਰੂਗਾ ਅਤੇ ਜੋ ਬਣਿਆ ਤਣਿਆ ਇਹ ਵੇਚੂਗਾ। ਹੁਣ ਜਿਹੜਾ ਬੰਦਾ ਬਾਹਰ ਤੁਰਨ ਫਿਰਨ ਵਾਲਾ ਨੂੰ ਆਉਣ ਵਾਲਾ ਸਮਾਂ ਪਹਿਲਾਂ ਹੀ ਦਿਸ ਜਾਂਦਾ ਵੀ ਇਹ ਹੁਣ ਇੱਦਾਂ ਕਰ ਸਕਦਾ ਅਤੇ ਇੱਦਾਂ ਕਰਕੇ ਰਹੂਗਾ। ਅਤੇ ਜਦੋਂ ਉਸਦੀ ਘਰਵਾਲੀ ਜਾਂਦੀ ਆ ਅਤੇ ਹੁਣ ਘਰ ਤਾਂ ਖਾਲੀ ਹੋ ਹੀ ਜਾਣਾ ਸੀ, ਕਿਉਂਕਿ ਇਕੱਲਾ ਇਕੱਲਾ ਪੁੱਤ ਸੀ ਮਾਪਿਆਂ ਦਾ। ਅਤੇ ਜਦੋਂ ਉਸ ਨੂੰ ਹੋਸਪਿਟਲ ਤੋਂ ਘਰੇ ਲੈ ਕੇ ਆਇਆ ਜਾਂਦਾ ਅਤੇ ਉਸਦੀ ਘਰਵਾਲੀ ਨਹੀਂ ਹੁੰਦੀ ਅਤੇ ਉਹ ਪੁੱਛਦਾ ਵੀ ਕਿੱਧਰ ਗਏ, ਅਤੇ ਉਸਦਾ ਪਿਓ ਦੱਸਦਾ ਵੀ ਤੇਰੇ ਨਸ਼ੇ ਕਾਰਨ ਦੁੱਖੋਂ ਉਹ ਆਪਣਾ ਘਰ ਛੱਡ ਕੇ ਉਹ ਆਪਦੇ ਪੇਕੇ ਪਰਿਵਾਰ 'ਚ ਗਈ ਚਲੀ। ਅਤੇ ਬੰਦਾ ਟੈਨਸ਼ਨ 'ਚ ਵੀ ਜਾਂਦਾ ਵੀ ਮੇਰਾ ਘਰ ਉੱਜੜਦਾ, ਅਤੇ ਪਰ ਜਦੋਂ ਉਸਨੇ ਝੂਠ ਬੋਲ ਕੇ ਵੀ ਮੈਂ ਨਸ਼ਾ ਛੱਡਤਾ ਵਾ, ਉਸਦੇ ਪਿਓ ਦੀਆਂ ਮਿੰਨਤਾਂ ਕਰਨ ਦੇ ਬਾਵਜੂਦ ਉਹ ਵਿਚਾਰੀ ਫਿਰ ਆਪਦੇ ਘਰ ਵਾਪਸ ਆਉਂਦੀ ਆ ਅਤੇ ਆਪਣੀ ਜ਼ਿੰਦਗੀ ਅੱਗੇ ਤੋਰਦੇ ਆ। ਚਲੋ ਉਹੀ ਸਿਲਸਿਲਾ ਸ਼ੁਰੂ ਹੋ ਜਾਂਦਾ, ਆਉਣਾ ਜਾਣਾ ਨੌਕਰੀ ਤੋਂ, ਚਲੋ ਉਹੀ ਆਪਦਾ ਰੋਟੀ ਪਾਣੀ ਖਾਣਾ ਅਤੇ ਸੌਂ ਜਾਣਾ। ਫਿਰ ਇੱਕ ਸਮਾਂ ਫੇਰ ਆਉਂਦਾ, ਇੱਕ ਸਮਾਂ ਜਦੋਂ ਫੇਰ ਆਉਂਦਾ, ਜਦੋਂ ਉਹ ਓਵਰਡੋਜ਼ ਲੈ ਲੈਂਦਾ ਅਤੇ ਘਰੇ ਆਉਂਦਾ, ਅਤੇ ਜਦੋਂ ਉਸਦੇ ਪੈਰ ਧਰਤੀ 'ਤੇ ਨਹੀਂ ਲੱਗਦੇ ਤਾਂ ਘਰਦਿਆਂ ਨੂੰ ਫਿਰ ਸ਼ੱਕ ਹੁੰਦਾ ਵੀ ਇਸਨੇ ਡਰੱਗ ਲਈ ਆ। ਉਸਦੀ ਘਰਵਾਲੀ ਨੇ ਆਪਦੇ ਸਹੁਰਾ ਸਹੁਰਾ ਸਾਹਿਬ ਨੂੰ ਕਿਹਾ ਵੀ ਮੈਂ ਡੈਡੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਇਸ ਇਸਨੇ ਨਹੀਂ ਹਟਣਾ ਅਤੇ ਮੈਂ ਇਹ ਘਰ ਛੱਡ ਕੇ ਜਾਣਾ ਹੀ ਜਾਣਾ ਅਤੇ ਮੈਂ ਵਾਪਸ ਨਹੀਂ ਆਉਣਾ। ਅਤੇ ਸਾਰੇ ਆਪਦੇ ਹੱਥ 'ਤੇ ਹੱਥ ਧਰ ਕੇ ਬੈਠਦੇ ਆ, ਉਹਨੂੰ ਬਥੇਰਾ ਸਮਝਾਉਂਦੇ ਆ ਅਤੇ ਉਹ ਫਿਰ ਕਹਿੰਦਾ ਵੀ ਮੈਂ ਹਟ ਜੂੰਗਾ, ਹਟ ਜੂੰਗਾ, ਮੈਂ ਹੌਲੀ ਹੌਲੀ ਹਟੂੰਗਾ। ਪਰ ਉਹ ਨਸ਼ਾ ਹੀ ਇੱਦਾਂ ਦਾ ਹੁੰਦਾ ਵੀ ਉਹ ਬੰਦਾ ਛੱਡ ਨਹੀਂ ਸਕਦਾ। ਉਹਦਾ ਮਨ ਹੁੰਦਾ, ਮਨ ਦੇ ਨਾਲ ਹੀ ਮਨ ਨੂੰ ਮਜ਼ਬੂਤ ਕਰਨ ਲਈ ਹੀ ਆਪਾਂ ਉਸ ਨੂੰ ਛੱਡ ਸਕਦੇ ਹਾਂ, ਉੱਦਾਂ ਉਹ ਨਸ਼ਾ ਨਹੀਂ ਛੱਡੀਂਦਾ, ਜਿਹਨੂੰ ਅੱਜ ਕੱਲ੍ਹ ਚਿੱਟਾ ਕਿਹਾ ਜਾਂਦਾ। ਕੋਈ ਡਰੱਗ ਕਹਿ ਦਿੰਦਾ, ਕੋਈ ਸਮੈਕ ਕਹਿ ਦਿੰਦਾ, ਪਰ ਮੇਰੇ ਹਿਸਾਬ ਨਾਲ ਤਾਂ ਅੱਜ ਕੱਲ੍ਹ ਜਿਹੜਾ ਚੱਲਦਾ ਚਿੱਟਾ, ਅਤੇ ਉਹ ਪੰਜਾਬੀ 'ਚ ਹੀ ਕਈਆਂ ਨੂੰ ਸਮਝ ਲੱਗ ਸਕਦੀ ਹੈ ਵੀ ਉਸਨੇ ਚਿੱਟੇ ਦੀ ਆਦਤ ਪਾ ਲਈ ਸੀ। ਪੈਸਾ ਡੁੱਲ ਖੁੱਲ੍ਹਾ ਡੁੱਲਾ ਸੀਗਾ, ਸੱਤਰ ਅੱਸੀ ਹਜ਼ਾਰ ਤਨਖਾਹ ਸੀ, ਜਿਹਦੇ ਕਰਕੇ ਉਸਨੂੰ ਕੋਈ ਪਰਵਾਹ ਨਹੀਂ ਸੀ। ਉਹ ਆਪਦੇ ਮੂੰਹ ਜ਼ਬਾਨੀ ਦਾ ਮੂੰਹ ਜ਼ਬਾਨੀ ਦੱਸਦਾ ਵੀ ਮੈਂ ਘੱਟ ਤੋਂ ਘੱਟ ਚੌਦਾਂ ਪੰਦਰਾਂ ਲੱਖ ਦਾ ਚਿੱਟਾ ਅਤੇ ਲੱਖ ਡੇਢ ਲੱਖ ਦੇ ਇਕੱਲੇ ਲੈਟਰ ਜਿਨ੍ਹਾਂ ਨਾਲ ਇਹ ਪੀਂਦੇ ਆ, ਮੈਂ ਉਹ ਲੈ ਚੁੱਕਿਆ, ਅਤੇ ਕਿੰਨਾ ਹੋਰ ਕਿੰਨਾ ਪੈਸਾ ਬਰਬਾਦ ਹੋਇਆ ਹੋਊਗਾ ਤੇਲ ਤੂਲ 'ਤੇ, ਇੱਥੋਂ ਲਿਆਉਣਾ ਕਰਨਾ, ਆਪਦੀ ਨੌਕਰੀ ਬਾਹਰ ਛੱਡਣੀ। ਇੱਥੋਂ ਤੱਕ ਕਿ ਉਹ ਨੌਕਰੀ ਵੀ ਆਪਦਾ ਘੰਟਾ ਦੋ ਘੰਟੇ ਜਾਂਦਾ ਸੀ, ਕੋਈ ਸੈਟਿੰਗ ਹੋਣੀ ਹੈ ਨਾ ਉੱਥੇ। ਅਤੇ ਜਦੋਂ ਉਸਦਾ ਘਰ ਬਰਬਾਦ ਕਿਨਾਰੇ ਹੁੰਦਾ ਅਤੇ ਸਾਰੇ ਟੈਨਸ਼ਨ 'ਚ ਰਹਿਣ ਲੱਗ ਪੈਂਦੇ ਆ, ਕੋਈ ਉਸਨੂੰ ਬੁਲਾਉਂਦਾ ਚਲਾਉਂਦਾ ਨਹੀਂ, ਬਸ ਉਹਨੇ ਇਕੱਲਾ ਤੁਰੇ ਫਿਰਨਾ, ਆਉਣਾ ਜਾਣਾ, ਟੈਨਸ਼ਨ 'ਚ ਰਹਿਣਾ, ਘਰੋਂ ਪਿਓ ਦੀਆਂ ਗਾਲਾਂ ਖਾਈ ਜਾਣੀਆਂ, ਪਰ ਮਾਂ ਨੇ ਉਸਦਾ ਪੂਰਾ ਸਾਥ ਦੇਣਾ। ਜਦੋਂ ਉਸਦੀ ਤਨਖਾਹ ਉਸਦੀ ਘਰਵਾਲੀ ਫੜਨ ਲੱਗ ਪਈ ਤਾਂ ਮਾਂ ਨੇ ਪੈਸੇ ਫੜ ਕੇ ਉਸਨੂੰ ਚਿੱਟੇ ਜੋਗੇ ਦੇ ਦੇਣੇ।
ਹੁਣ ਹਰੇਕ ਮਾਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਕਈਆਂ ਦਾ ਸੁਭਾਅ ਹੁੰਦਾ ਵੀ ਆਪਦੇ ਪੁੱਤ ਨੂੰ ਚੰਗਾ ਹੀ ਕਹੀ ਜਾਣਾ, ਕੋਈ ਚੱਕਰ ਨਹੀਂ ਨਸ਼ਾ ਕਰ, ਕਿਉਂਕਿ ਕਈ ਮਾਵਾਂ ਦੇ ਦਿਲ ਥੋੜ੍ਹੇ ਥੋੜ੍ਹੇ ਹੁੰਦੇ ਆ। ਵੈਸੇ ਪਿਓ ਵੀ ਅੱਜ ਕੱਲ੍ਹ ਕਈ ਹੈਗੇ ਆ, ਪਰ ਜ਼ਿਆਦਾ ਨੱਬੇ ਪਚਾਨਵੇਂ ਪਰਸੈਂਟ ਮਾਵਾਂ ਦਾ ਪਿੱਛੇ ਹੱਥ ਹੁੰਦਾ। ਕਈਆਂ ਦਾ ਆਪਣੀਆਂ ਕੁੜੀਆਂ ਦਾ ਘਰ ਬਰਬਾਦ ਕਰ ਦਿੰਦੀਆਂ ਅਤੇ ਕਈ ਆਪਦੇ ਮੁੰਡਿਆਂ ਦੀਆਂ ਮੁੰਡਿਆਂ ਦਾ ਵੀ ਘਰ ਬਰਬਾਦ ਕਰ ਦਿੰਦੇ ਆ, ਜਿੱਦਾਂ ਇਸ ਮਾਂ ਨੇ ਕੀਤਾ ਸੀ। ਮਾਂ ਨੇ ਪੈਸੇ ਦੇਣੇ, ਚਾਰ ਪੰਜ ਸੌ ਦੇ ਦੇਣਾ, ਚੱਲ ਉਹਨੇ ਆਪਦਾ ਨਸ਼ਾ ਪੱਤਾ ਕਰ ਲੈਣਾ। ਪਤਾ ਨਹੀਂ ਵੀ ਝੂਠ ਬੋਲ ਕੇ ਲੈਂਦਾ ਸੀ ਆਪਦੀ ਮਾਂ ਤੋਂ ਵੀ ਮੈਂ ਕੁਛ ਖਾਣਾ ਪੀਣਾ ਵਾ, ਪਰ ਉਸਨੇ ਕਰਨਾ ਨਸ਼ਾ ਹੀ ਹੁੰਦਾ ਸੀ। ਇੱਕ ਸਮਾਂ ਐਸਾ ਆਉਂਦਾ ਵੀ ਉਹ ਸੈਂਟਰ ਆਪ ਜਾਂਦਾ, ਚਾਰ ਪੰਜ ਵਾਰੀ ਸੈਂਟਰ ਪਹਿਰਾ ਹੋ ਜਾਂਦਾ, ਪਰ ਸੈਂਟਰ ਜਾਂਦਾ, ਛੱਡ ਕੇ ਆਉਂਦਾ, ਪਰ ਆ ਕੇ ਫਿਰ ਲੱਗ ਜਾਂਦਾ। ਜਦੋਂ ਉਹ ਲੱਗਦਾ, ਚਿੱਟਾ ਲਾਉਣ ਲੱਗਦਾ ਕਿ ਅਤੇ ਇੱਕੇ ਵਾਰੀ ਫਿਰ ਆਪਦੇ ਘਰੇ ਆਪਦੇ ਮਨ ਨਾਲ ਹੀ ਸੈਂਟਰ ਤੋਂ ਬਗੈਰ ਹੀ ਛੱਡ ਜਾਂਦਾ। ਅਤੇ ਜਦੋਂ ਉਹਦਾ ਇਹ ਦਿਨ ਮੌਤ ਦੇ ਵੱਲ ਵੱਲ ਮੌਤ ਦੇ ਵੱਲ ਜਾਂਦਾ, ਜਦੋਂ ਇਹ ਦਿਨ ਹੌਲੀ ਹੌਲੀ ਉਸ ਨੂੰ ਕਮਜ਼ੋਰੀ ਸਮਝਣ ਲੱਗ ਪਿਆ ਵੀ ਮੇਰੀ ਇਹ ਦੁਨੀਆ ਹੁਣ ਖਤਮ ਆ, ਮੇਰਾ ਕਿਉਂ ਘਰੋਂ ਵੀ ਗਾਲਾਂ ਪਈ ਜਾਣੀਆਂ, ਬਾਹਰੋਂ ਕਿਸੇ ਨੇ ਬੁਲਾਉਣਾ ਨਹੀਂ। ਅੱਜ ਕੱਲ੍ਹ ਆਪਾਂ ਵੇਖਦੇ ਹਾਂ ਵੀ ਆਪਾਂ ਨਸ਼ੇ ਵਾਲੇ ਨਾਲ ਆਪਣਾ ਲੜਦੇ ਆ ਜਾਂ ਆਪਣੇ ਤੋਂ ਕਈ ਵਾਰੀ ਪੈਸੇ ਵੀ ਮੰਗਦੇ ਆ, ਆਪਾਂ ਪੈਸੇ ਦੇ ਵੀ ਦਿੰਦੇ ਹਾਂ ਅਤੇ ਆਪਾਂ ਪੈਸੇ ਮੰਗਦੇ ਆ ਨਸ਼ੇ ਵਾਲਿਆਂ ਤੋਂ, ਆਪਣੇ ਗਲ ਪੈਂਦੇ ਆ, ਪਰ ਆਪਾਂ ਆਪ ਹੀ ਕਹਿ ਦਿੰਦੇ ਹਾਂ ਆਪਾਂ ਕਿਉਂ ਇਹਦੇ ਗਲ ਪੈਣਾ, ਆਪਣੇ ਪੱਲੇ ਪਊਗਾ, ਆਪਣੇ ਪੱਲੇ ਹੋਰ ਪੈਸੇ ਲਵਾਊਗਾ, ਆਪਾਂ ਕੀ ਲੈਣਾ। ਇਸੇ ਹਿਸਾਬ ਨਾਲ ਹੀ ਤੁਸੀਂ ਉਸ ਇਨਸਾਨ ਦਾ ਲਾ ਲਓ ਵੀ ਉਸ ਨੂੰ ਕੌਣ ਬੁਲਾਉਂਦਾ ਹੋਊਗਾ ਆਂਢ ਗੁਆਂਢ। ਉਸਨੇ ਇਕੱਲਾ ਇਕੱਲਾ ਰਹਿਣ ਲੱਗ ਪਿਆ, ਥੋੜ੍ਹਾ ਜਿਹਾ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਗਿਆ ਅਤੇ ਹੋਇਆ ਕਿ ਫਿਰ ਸਮੈਕ ਪੀਤੀ, ਆਉਂਦਾ ਆਉਂਦਾ ਐਕਸੀਡੈਂਟ ਹੋ ਗਿਆ ਅਤੇ ਰੱਬ ਨੂੰ ਪਿਆਰਾ ਹੋ ਗਿਆ ਅਤੇ ਘਰ ਖਾਲੀ ਹੋ ਗਿਆ। ਉਸ ਤੋਂ ਬਾਅਦ ਜਦੋਂ ਆਪਾਂ ਕਹਿੰਦੇ ਵੀ ਪੈਸਾ ਕੰਮ ਨਹੀਂ ਆਉਂਦਾ, ਭੋਗ ਪੈਣ ਤੋਂ ਬਾਅਦ ਜਦੋਂ ਉਸਦੇ ਮਾਂ ਪਿਓ ਇਕੱਲੇ ਰਹਿੰਦੇ ਆ, ਘਰ ਵਾਲੀ ਇਕੱਲੀ ਹੁੰਦੀ ਆ, ਬੱਚਾ ਕੋਈ ਹੁੰਦਾ ਨਹੀਂ ਅਤੇ ਨੌਕਰੀ ਦਾ ਆਪਦਾ ਕੰਮ ਕੁੰਮ ਤਾਂ ਆਪਣੇ ਉਵੇਂ ਚੱਲਦੇ ਰਹਿੰਦੇ, ਤੁਹਾਨੂੰ ਪਤਾ ਵੀ ਮੌਤ ਤੋਂ ਬਾਅਦ ਰੁਕਦਾ ਕਿਹਦਾ ਕੰਮ ਆ। ਅੱਜ ਕੱਲ੍ਹ ਤਾਂ ਭੋਗ ਵੀ ਫੁੱਲਾਂ ਤੋਂ ਅਗਲੇ ਦਿਨ ਹੀ ਪੈਣ ਲੱਗ ਪਿਆ, ਸੁਖਮਨੀ ਸਾਹਿਬ ਦਾ ਪਾਠ ਰੱਖਦੇ ਆ ਅਤੇ ਭੋਗ ਪਾ ਦਿੰਦੇ ਆ। ਅਤੇ ਹੋਇਆ ਕਿ ਉਸ ਤੋਂ ਬਾਅਦ ਜਦੋਂ ਵੀ ਕੋਈ ਘਰੇ ਕੰਮ ਹੋਣਾ, ਉਹਨਾਂ ਨੇ ਬਾਹਰ ਆਉਣਾ, ਆਸੇ ਪਾਸੇ ਵੇਖਣਾ, ਇਹਨਾਂ ਨੂੰ ਆਵਾਜ਼ ਦੇਣੀ ਅਤੇ ਉਹਨਾਂ ਦੇ ਆਖੇ ਕੋਈ ਨਹੀਂ ਲੱਗਦਾ ਸੀ। ਜਦੋਂ ਕਿਸੇ ਨੇ ਆਖੇ ਨਾ ਲੱਗਣਾ ਤਾਂ ਉਹਨਾਂ ਨੇ ਸਿਰ 'ਤੇ ਹੱਥ ਮਾਰ ਕੇ ਰੋਣਾ ਵੀ ਹੁਣ ਸਾਡਾ ਵੀ ਗਿਆ ਚਲਿਆ ਅਤੇ ਸਾਡੇ ਆਖੇ ਵੀ ਨਹੀਂ ਕੋਈ ਲੱਗਦਾ। ਅਤੇ ਇੱਕ ਬੀਬੀ ਉਹਨਾਂ ਕੋਲ ਆਉਂਦੀ ਆ, ਪਤਾ ਨਹੀਂ ਉਹ ਰੱਬ ਦਾ ਰੂਪ ਬਣ ਕੇ ਆਉਂਦੀ ਆ ਅਤੇ ਕੀ ਹੋਇਆ ਕੀ ਨਹੀਂ। ਜਦੋਂ ਉਹ ਜਾਂਦੀ ਆ, ਉਹ ਵੈਸੇ ਹੀ ਕੋਈ ਮੰਗਣ ਜਾਂਦੀ ਆ ਅਤੇ ਉਹ ਅੱਗੋਂ ਜਵਾਬ ਦੇ ਦਿੰਦੇ ਆ ਵੀ ਸਾਡੇ ਕੋਲ ਹੈ ਨਹੀਂ ਕੁਛ ਦੇਣ ਲਈ।
ਉਹਨੇ ਸਿਰਫ ਇੰਨਾ ਹੀ ਕਿਹਾ ਵੀ ਤੁਹਾਡੇ ਕੋਲ ਰਹਿਣਾ ਵੀ ਕੁਛ ਨਹੀਂ, ਪਰ ਅੱਜ ਸਮਾਂ ਉਹਨਾਂ ਦਾ, ਉਹਨਾਂ ਕੋਲ ਪੁੱਤ ਤਾਂ ਹੈ ਹੀ ਨਹੀਂ, ਪੈਸਾ ਵੀ ਕੀ ਕੰਮ ਕਰੂਗਾ। ਉਹਨੇ ਤਾਂ ਪਤਾ ਨਹੀਂ ਸੁਭਾਅ ਕੀ ਕਹਿ ਤਾ ਵੀ ਤੁਹਾਡੇ ਕੋਲ ਅੱਜ ਤੋਂ ਬਾਅਦ ਕੁਛ ਵੀ ਨਹੀਂ ਹੋਣਾ, ਤੁਸੀਂ ਕੰਗਾਲ ਹੋ ਜਾਣਾ। ਪਰ ਇਹ ਕਈਆਂ ਦੇ ਮੂੰਹ ਕਬੋਲ ਕਹਿੰਦੇ ਨਾ ਸੱਚ ਹੋ ਜਾਂਦੇ ਆ ਕਦੇ ਨਾ ਕਦੇ। ਬੰਦਾ ਇੱਕ ਦੋ ਵਾਰੀ ਕਹਿੰਦਾ ਤੇ ਤੀਜੀ ਗੱਲ ਸੱਚ ਹੋ ਜਾਂਦੀ ਆ। ਅਤੇ ਉਹਨਾਂ ਕੋਲ ਅੱਜ ਕੁਛ ਨਹੀਂ ਗਾ। ਉਸਨੇ ਉਹ ਆਪਦੀ ਸੋਚ ਨਾਲ ਕਿਹਾ ਹੋਊਗਾ, ਕਿਉਂ ਕਿਹਾ ਹੋਊਗਾ ਉਹਨਾਂ ਨੂੰ। ਉਸ ਤੋਂ ਬਾਅਦ ਘਰੇ ਉਹਨਾਂ ਦੇ ਕੋਈ ਸਮਾਨ ਚੱਕਣ ਆਉਂਦਾ, ਕੋਈ ਉਹਨਾਂ ਨੇ ਸਮਾਨ ਚੁਕਾਇਆ ਹੋਣਾ। ਜਦੋਂ ਕੋਈ ਸਮਾਨ ਚੱਕਣ ਆਉਂਦਾ ਤਾਂ ਘਰੇ ਕੋਈ ਹੱਥ ਪਾਉਣ ਵਾਲਾ ਉਸ ਸਮਾਨ ਨੂੰ ਹੈ ਨਹੀਂ ਸੀ। ਜਦੋਂ ਉਹਦੀ ਮਾਂ ਬਾਹਰ ਆਵਾਜ਼ ਮਾਰਦੀ ਆ ਵੀ ਪੁੱਤ ਆਈ ਮਾੜਾ ਜਿਹਾ ਸਮਾਨ ਚੁਕਾਉਣਾ। ਆਪਣੇ ਘਰੇ ਜਦੋਂ ਕੋਈ ਨਹੀਂ ਹੁੰਦਾ ਤਾਂ ਆਪਾਂ ਬਾਹਰ ਆਵਾਜ਼ ਮਾਰਦੇ ਹਾਂ, ਕੋਈ ਆਂਢ ਗੁਆਂਢੀ ਖੜ੍ਹਾ ਹੁੰਦਾ ਨਾ, ਤੇ ਵੀ ਇਹ ਪੁੱਤ ਆਹ ਸਮਾਨ ਚੁਕਾ ਦੀ ਮਾੜਾ ਜਿਹਾ, ਅਤੇ ਘਰੇ ਹੈ ਨਹੀਂ ਕੋਈ। ਜਦੋਂ ਉਹ ਆਉਂਦਾ ਤਾਂ ਉਹਦੀ ਮਾਂ ਅੱਖਾਂ ਭਰ ਆਉਂਦੀ ਆ, ਕਹਿੰਦੀ ਪੁੱਤ ਅੱਜ ਮੈਨੂੰ ਲੋੜ ਪੈ ਗਈ। ਅਸੀਂ ਸੋਚਦੇ ਹੁੰਦੇ ਸੀ ਸਾਡੇ ਕੋਲ ਪੈਸਾ ਬਹੁਤ ਆ, ਸਾਨੂੰ ਕਿਸੇ ਤੱਕ ਲੋੜ ਨਹੀਂ ਪੈਂਦੀ ਅਤੇ ਨਾ ਹੀ ਪਊਗੀ, ਅਤੇ ਪਰ ਅੱਜ ਮੈਨੂੰ ਇਹ ਛੋਟਾ ਜਿਹੀ ਸਮਾਨ ਚੁਕਾਉਣ 'ਤੇ ਤੈਨੂੰ ਆਵਾਜ਼ ਮਾਰਨੀ ਪੈ ਗਈ, ਅਤੇ ਨਾਲ ਉਹ ਅੱਖਾਂ ਭਰ ਆਉਂਦੀ ਆ। ਅਤੇ ਮੈਂ ਅਖੀਰ 'ਚ ਇਹੀ ਕਹਿਣਾ ਚਾਹੁੰਦਾ ਵੀ ਪੈਸਾ ਕੰਮ ਨਹੀਂ ਆਉਂਦਾ, ਆਪਦੀ ਬੋਲ ਬਾਣੀ ਵਧੀਆ ਰੱਖੋ ਅਤੇ ਬਣਾ ਕੇ ਰੱਖੋ। ਜੇ ਨਹੀਂ ਕਿਤੇ ਆਇਆ ਜਾਇਆ ਜਾਂਦਾ ਤਾਂ ਕਿਤੇ ਸਾਲ ਸਬੱਬੀ ਹਰ ਥਾਂ 'ਤੇ ਜਾਇਆ ਕਰੋ ਅਤੇ ਹਰੇਕ ਨਾਲ ਮਿਲਣ ਵਰਤਨ ਰੱਖੋ। ਧੰਨਵਾਦ।